ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਨਕ ਸਾਹਿਬ ਦੀ ਕਬਰ ਤੇ ਪਹੁੰਚੇ ਅੱਜ ਦਿਖਾਵਾਂਗੇ ਉਹਨਾਂ ਦੇ ਪਿੰਡ ਦੀ ਗੱਲਬਾਤ ਜਾਂ ਉਹਨਾਂ ਦਾ ਘਰ-ਬਾਰ ਸਾਰਾ ਕੁਝ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕੁਲਦੀਪ ਸਾਹਿਬ ਕੁਲਦੀਪ ਮਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਓ ਦੋਸਤੋ ਵੀਡੀਓ ਨੂੰ ਪੂਰਾ ਦੇਖ ਕੇ ਜਾਓ ਪੂਰੀ ਜਾਣਕਾਰੀ ਦੇਵਾਂਗੇ ਪੂਰਾ ਪਿੰਡ ਦਿਖਾਵਾਂਗੇ ਤੁਹਾਨੂੰ ਤੇ ਆਜੋ ਜੀ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜੀ ਇਹ ਹੈ ਜੀ ਕੁਲਦੀਪ ਮਾਨਕ ਸਾਹਿਬ ਦੀ ਕਬਰ ਕਲੀਆਂ ਦਾ ਬੇਤਾਜ ਬਾਦਸ਼ਾਹ ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਆਪਣੀਆਂ ਕਲੀਆਂ ਆਪਣੇ ਗਾਣਿਆ ਰਾਹੀਂ ਤੁਮਾ ਪਾਉਣ ਵਾਲੇ ਮਾਨਕ ਸਾਹਿਬ ਦੀ ਇਹ ਹੈ ਜੀ ਕਵਰ ਤੁਸੀਂ ਸਾਹਮਣੇ ਦੇਖ ਰਹੇ ਹੋ ਮੰਨਤ ਵੀ ਹੁੰਦੀ ਆ ਲੋਕ ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਚੜਾ ਕੇ ਗਏ ਨੇ ਚੌਲ ਤੇ ਚੌਲ ਚੜਾ ਕੇ ਗਏ ਨੇ ਮੱਥਾ ਟੇਕੀ ਜਾਂਦੇ ਨੇ ਚਲੋ ਹਨਾ ਪਿਆਰ ਆ ਮਾਨਕ ਸਾਹਿਬ ਨੂੰ ਦੁਨੀਆ ਪਿਆਰ ਕਰਦੀ ਆ ਉਸ ਹਿਸਾਬ ਦੇ ਨਾਲ ਇਹ ਆਪਾਂ ਪੰਜਾਬ ਦੇ ਪਿੰਡ ਜਲਾਲ ਦੇ ਵਿੱਚ ਖੜੇ ਆ ਜੀ ਜੱਦੀ ਪਿੰਡ ਸੀ ਜਲਾਲ ਪਿੰਡ ਮਾਨਕ ਸਾਹਿਬ ਦਾ ਇਹ ਮਾਨਕ ਸਾਹਿਬ ਦੀ ਕਵਰ ਹੈ ਤੁਸੀਂ ਸਾਹਮਣੇ ਜਿਹੜੀ ਦੇਖ ਰਹੇ ਹੋ ਤੇ ਨਾਲ ਹੀ ਮੈਂ ਤੁਹਾਨੂੰ ਦਿਖਾ ਦਵਾ ਕਿ ਆ ਮੇਨ ਹਾਈਵੇ ਜਾਂਦਾ ਔਰ ਮੇਨ ਰੋਡ ਮੇਨ ਰੋਡ ਜੇ ਆਪਾਂ ਇਹ ਸਾਈਡ ਦੀ ਗੱਲ ਕਰੀਏ ਇਹ ਸਾਈਡ ਪਿੰਡ ਜਲਾਲ ਰਹਿ ਗਿਆ ਜੀ ਤੇ ਅੱਗੇ ਨੂੰ ਜਲਾਲ ਤੋਂ ਗਾਹਾਂ ਨੂੰ ਜਾਵਾਂਗੇ ਆਪਾਂ ਸ਼ੈਣਾ ਪੈਜੂਆ ਜੀ ਸ਼ੈਣਾ ਵਰਨ ਵਾਲਾ ਉਹ ਸਾਈਡ ਰਹਿ ਗਿਆ ਤੇ ਜੇ ਆਪਾਂ ਇਧਰ ਨੂੰ ਸਾਈਡ ਨੂੰ ਜਾਵਾਂਗੇ ਇਹ ਹੈ ਜੀ ਭਗਤਾ ਭਾਈ ਕਾ ਇਹ ਸਾਈਡ ਨੂੰ ਭਗਤਾ ਭਾਈ ਕਾ ਰਹਿ ਗਿਆ ਮੇਨ ਰੋਡ ਦੇ ਉੱਤੇ ਜੀ ਕਬਰਸਥਾਨ ਬਣਿਆ ਹੋਇਆ ਪਿੰਡ ਜਲਾਲ ਦਾ ਕਬਰਸਥਾਨ ਬਣਿਆ ਹੋਇਆ ਤੇ ਕਬਰਸਥਾਨਾਂ ਦੇ ਵਿੱਚ ਵੈਸੇ ਮਾਨਕ ਸਾਹਿਬ ਦੀ ਇਹ ਜਿਹੜੀ ਕਬਰ ਹੈ ਇਹ ਕੱਚੀ ਕਬਰ ਹੈ ਕਾਫੀ ਉੱਚੀ ਬਣਾਈ ਹੋਈ ਹੈ ਤਾਂ ਕਿ ਨਿਸ਼ਾਨੀ ਰਹੇ ਹੁਣ ਦੋਸਤੋ ਇਹਦੇ ਵਿੱਚ ਕਈ ਵੀਰ ਹਨਾ ਉਹ ਵੀ ਕਰਨਗੇ ਕਮੈਂਟ ਵੀ ਕਰਨਗੇ ਤੇ ਮੈਂ ਤਾਂ ਹੀ ਕਰਕੇ ਤਾਂ ਕਰਕੇ ਕਹਿ ਰਹੇ ਕਿ ਵੀਡੀਓ ਨੂੰ ਪੂਰਾ ਜਰੂਰ ਦੇਖ ਕੇ ਜਾਓ ਇਹਦੇ ਚ ਕਬਰ ਕੱਚੀ ਆ ਹੈਨਾ ਮਾਨਕ ਸਾਹਿਬ ਨੂੰ ਗੁਜ਼ਰੇ ਕਾਫੀ ਟਾਈਮ ਹੋ ਗਿਆ ਕਈ ਸਾਲ ਹੋ ਗਏ ਵੀ ਹੁਣ ਤੱਕ ਪੱਕੀ ਕਬਰ ਕਿਉਂ ਨਹੀਂ ਬਣੀ ਜਾਂ ਪੱਕਾ ਸਥਾਨ ਕਿਉਂ ਨਹੀਂ ਬਣਿਆ ਇਸ ਗੱਲ ਤੇ ਵੀ ਹੈਨਾ ਸਵਾਲ ਉੱਠਣਗੇ ਤਾਂ ਦੋਸਤੋ ਮੈਂ ਤੁਹਾਨੂੰ ਦੱਸ ਦਵਾਂ ਕਿ ਉਹ ਜਗ੍ਹਾ ਦੇ ਉੱਤੇ ਸਾਹਮਣੇ ਅ ਮਤੋਂ ਦਾ ਉਹ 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 ਜਗ੍ਹਾ ਦੇ ਉੱਤੇ ਮੈਂ ਤੁਹਾਨੂੰ ਬੋਰਡ ਵੀ ਦਿਖਾ ਦੂੰਗਾ ਬੋਰਡ ਲੱਗਿਆ ਹੋਇਆ ਜਿਹਦੇ ਵਿੱਚ ਸਾਫ਼-ਸਾਫ਼ ਮਨਾ ਕੀਤਾ ਗਿਆ ਕਿ ਇਸ ਕਬਰ ਸਥਾਨ ਦੇ ਵਿੱਚ ਕੋਈ ਵੀ ਮੂਰਤ ਜਾਂ ਕਿਸੇ ਕਬਰ ਨੂੰ ਪੱਕਾ ਜਾਂ ਕੋਈ ਇੱਟਾਂ ਲਾਉਣੀਆਂ ਜਾਂ ਮਤਲਬ ਕਿ ਉਹਦੀ ਕਿਸੇ ਤਰ੍ਹਾਂ ਦੀ ਵੀ ਛੋਟੀ ਮੋਟੀ ਵੀ ਉਸਾਰੀ ਕਰਨੀ ਮਨਾਹੀ ਹੈ ਸਰਕਾਰ ਵੱਲੋਂ ਤੇ ਅਜਿਹਾ ਕਰਨ ਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸੋ ਉਸ ਕਰਕੇ ਹੀ ਇਹ ਜਿਹੜੀ ਕਬਰ ਹੈ ਉਹ ਕੱਚੀ ਰੱਖੀ ਗਈ ਹੈ ਪਰ ਇੱਥੇ ਥੋੜੀ ਜੀ ਗੱਲ ਇਹ ਨਿਕਲ ਕੇ ਸਾਹਮਣੇ ਦੋਸਤੋ ਜ਼ਰੂਰ ਆਉਂਦੀ ਹੈ ਕਿ ਜਿਹੜੀ ਕਬਰ ਹੈ ਚਲੋ ਇੱਥੇ ਕਬਰ ਤਾਂ ਆਪਾਂ ਨਹੀਂ ਪੱਕੀ ਕਰ ਸਕਦੇ ਪਰ ਇਥੇ ਨੇੜੇ ਤੇੜੇ ਕੋਈ ਛੋਟੀ ਮੋਟੀ ਜਗਾ ਲੈ ਕੇ ਮਾਨਕ ਸਾਹਿਬ ਦਾ ਸਥਾਨ ਜ਼ਰੂਰ ਬਣਾਇਆ ਜਾਵੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਆਪਣੇ ਮਾਨਕ ਸਾਹਿਬ ਦੇ ਨਾਂ ਤੇ ਕੋਈ ਮੇਲਾ ਕਰਵਾਉਣਾ ਹੋਵੇ ਜਿਵੇਂ ਕਿ ਹਨਾ ਆਪਣਾ ਅਮਰ ਸਿੰਘ ਚਮਕੀਲਾ ਸਾਹਿਬ ਦਾ ਲੱਗਦਾ ਹੈ ਖਾੜਾ ਸੌਰੀ ਮੇਲਾ ਉਸੇ ਤਰ੍ਹਾਂ ਮਾਨਕ ਸਾਹਿਬ ਦਾ ਵੀ ਲੱਗਣਾ ਚਾਹੀਦਾ ਕਿਉਂਕਿ ਇਹਨਾਂ ਨੇ ਵੀ ਬੜਾ ਜਿਹੜਾ ਨਾਮ ਪੰਜਾਬ ਦਾ ਬੜਾ ਕਲੀਆਂ ਦੇ ਬਾਦਸ਼ਾਹ ਹੋਏ ਨੇ ਬੜਾ ਸੋਹਣਾ ਗਾਇਕੀ ਦੇ ਨਾਲ ਹਨਾ ਲੋਕਾਂ ਦਾ ਜਿਹੜਾ ਮਨੋਰੰਜਨ ਕੀਤਾ ਬੜਾ ਪਰ ਪਿਆਰ ਕਰਨ ਵਾਲੇ ਲੋਕ ਨੇ ਸੋ ਅੱਜ ਕੱਲ੍ਹ ਜੇ ਛੋਟਾ ਮੋਟਾ ਕਲਾਕਾਰ ਵੀ ਕੋਈ ਪਿੰਡ ਦਾ ਗੁజర్ ਜਵੇ ਤਾਂ ਪਿੰਡ ਦੇ ਲੋਕ ਉਹਦੇ ਨਾਲ ਤੇ ਮੇਲਾ ਕਰਵਾਉਣ ਲੱਗ ਜਾਂਦੇ ਨੇ ਮੈਨੂੰ ਲੱਗਦਾ ਜਲਾਲ ਵਾਲੇ ਤਾਂ ਬਹੁਤ ਹੀ ਖੁਸ਼ ਨਸੀਬ ਖੁਸ਼ਕਿਸਮਤ ਸੀਗੇ ਕਿ ਉਹਨਾਂ ਦੇ ਪਿੰਡ ਦੇ ਵਿੱਚ ਮਾਨਕ ਸਾਹਿਬ ਨੇ ਜਨਮ ਲਿਆ ਸੋ ਉਹਨਾਂ ਦੇ ਨਾਂ ਤੇ ਮੈਨੂੰ ਲੱਗਦਾ ਵੀ ਛੋਟਾ ਮੋਟਾ ਮੇਲਾ ਹੋ ਵੀ ਹੋਣਾ ਵੀ ਚਾਹੀਦਾ ਹੈ ਪਰ ਜ਼ਰੂਰੀ ਨਹੀਂ ਹੈਗਾ ਹਨਾ ਹਰੇਕ ਬੰਦੇ ਦੀ ਆਪੋ ਆਪਣੀ ਸੋਚ ਹੈ ਤਾਂ ਮੈਂ ਚਲੋ ਆਪਣੀ رائے ਸੀ ਜਿਹੜੀ ਮੈਂ ਦੱਸਤੀ ਪਰ ਇਹ ਚੀਜ਼ਾਂ ਜ਼ਰੂਰੀ ਵੀ ਨਹੀਂ ਹੈਗੀਆਂ ਤਾਂ ਆਓ ਆਪਾਂ ਮਾਨਕ ਸਾਹਿਬ ਦੇ ਘਰ ਬਾਰ ਬਾਰੇ ਵੀ ਪਰਿਵਾਰ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ ਪੁੱਛਦੇ ਆ ਕਿ ਘਰ ਬਾਰ ਕਿੱਥੇ ਜ ਹੈ ਫਿਰ ਆਪਾਂ ਇਹਨਾਂ ਦਾ ਘਰ ਬਾਰ ਵੀ ਦਿਖਾਵਾਂਗੇ ਤੇ ਆਹ ਦੋਸਤੋ ਮੈਂ ਇੱਕ ਝਲਕ ਮਰਵਾਦਾ ਤੁਹਾਨੂੰ ਪੂਰੀ ਇਹ ਹੈ ਜੀ ਪਿੰਡ ਜਲਾਲ ਦੇ ਕਬਰਾਂ ਤੇ ਜਿੱਥੇ ਮਾਨਕ ਸਾਹਿਬ ਦੀ ਕਬਰ ਕੱਚੀ ਕਬਰ ਤੁਹਾਨੂੰ ਦੇਖਣ ਨੂੰ ਮਿਲੀ ਜਾ ਆਓ ਫਿਰ ਆਪਾਂ ਚੱਲਦੇ ਹੁਣ ਮਾਨਕ ਸਾਹਿਬ ਦੇ ਘਰ ਵੱਲ ਨੂੰ ਅੰਕਲ ਜੀ ਸਾਸਰੀ ਗਾਲ ਜੀ ਸਾਸਰੀ ਗਾਲ ਜੀ ਕੀ ਨਾਮ ਹੈ ਜੀ ਜਗENDER ਇਹੀ ਪਿੰਡ ਹੈ ਤੁਹਾਡਾ ਜਲਾਲ ਪਿੰਡ ਹਾਂਜੀ ਜਲਾਲ ਪਿੰਡ ਅੱਛਾ ਮਾਨਕ ਸਾਹਿਬ ਇੱਥੋਂ ਦੀ ਸੀ ਹਾਂਜੀ ਮਾਨਕ ਘਰ ਕਿਹੜੇ ਪਾਸੇ ਨੇ ਜੋ ਉਹਨਾਂ ਦੇ ਮਾਨਕ ਦਾ ਇੱਥੇ ਹੈ ਗ੍ਰੈਡ ਕੋਲੇ ਜੀ ਗ੍ਰੈਡ ਕੋਲੇ ਮਾਨਕ ਸਾਹਿਬ ਦਾ ਆਪਣਾ ਜੱਦੀਕਰ ਹੈਗਾ ਹੈਗਾ ਜੀ ਹੈਗਾ ਜੀ ਅੱਛਾ ਤੇ ਮੈਂ ਪਿੰਡ ਚੋਂ ਪਹਿਲਾਂ ਪੁੱਛਿਆ ਸੀ ਆ ਉਹ ਕਹਿੰਦੇ ਵੀ ਮਾਨਕ ਸਾਹਿਬ ਤਾਂ ਆਪਣਾ ਵੇਚ ਗਏ ਸੀ ਉਹਨਾਂ ਦੇ ਭਾਈਆਂ ਦਾ ਹੈਗਾ ਨਹੀਂ ਜੀ ਹੈਗਾ ਉਹਨਾਂ ਦਾ ਮਕਾਨ ਹੈ ਹੈਗਾ ਜੀ ਉਹਦੇ ਭਤੀਜੇ ਕੋਲੇ ਹੈ ਅੱਛਾ ਉਹਦੇ ਭਤੀਜੇ ਕੋਲੇ ਹੈ ਮਤਲਬ ਠੀਕ ਹੈ ਜੀ ਮਤਲਬ ਆਪ ਉਹ ਇੱਥੇ ਨਹੀਂ ਰਹਿੰਦੇ ਨਹੀਂ ਉਹ ਲੁਧਿਆਣੇ ਰਹਿੰਦੇ ਆ ਜੀ ਅੱਛਾ ਲੁਧਿਆਣੇ ਰਹਿੰਦੇ ਨੇ ਅੱਛਾ ਜਿਹੜਾ ਉਹਨਾਂ ਦਾ ਬੇਟਾ ਹੈ ਉਹ ਆਉਂਦਾ ਹੁੰਦਾ ਇੱਥੇ ਕਬਰ ਤੇ ਜਾਂ ਕਈ ਵਾਰੀ ਆਉਂਦਾ ਆਉਂਦਾ ਜੀ ਆਉਂਦਾ ਜੀ ਆਉਂਦਾ ਜੀ ਕਿੰਨੇ ਕਿ ਚਿਰ ਬਾਅਦ ਆਉਂਦੇ ਨੇ ਸਾਲ ਬਾਅਦ ਵੀ ਆ ਜਾਂਦੇ ਪਹਿਲਾਂ ਲੰਗਦੇ ਕਰਦੇ ਵੀ ਆ ਅੱਛਾ ਜਦੋਂ ਲੰਗਦੇ ਆਪਦੇ ਆਉਂਦੇ ਅੱਛ ਜਿਵੇਂ ਉਹਨਾਂ ਦੇ ਚਾਹੇ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਇੱਥੇ ਕਬਰ ਤੇ ਆਉਂਦੇ ਨੇ ਗੇੜਾ ਮਾਰਦੇ ਨੇ ਬਹੁਤ ਜ਼ਿਆਦਾ ਜੀ ਕੈਨੇਡਾ ਅਮਰੀਕਾ ਸਭ ਆਉਂਦੇ ਆ ਅੱਛਾ ਮੇਲਾ ਲੱਗਦਾ ਨਹੀਂ ਮੇਲਾ ਨਹੀਂ ਅਗਰ ਮੇਲੇ ਦੀ ਤਰ੍ਹਾਂ ਹੋ ਗਿਆ ਕਿ ਆਗੇ-ਬਾਗੇ ਲੋਕ ਜਾਰੀ ਦੋਤੀ ਦੇ ਹਿਸਾਬ ਨਾਲ ਆਉਂਦੇ ਆ ਅਸੀਂ ਵੀ ਬਚਪਨ ਤੋਂ ਇਕੱਠੇ ਰਹੇ ਆ ਅੱਛਾ ਮਾਨਕ ਦੇ ਨਾਲ ਪਹਿਲਾ ਇੱਕ ਗੀਤ ਕਾਉਂਦਾ ਜੀ ਸਿੱਧੂ ਦੇ ਅੱਛਾ ਸਿੱਕਾ ਕਰਨੈਲ ਸਿੰਘ ਸਿੱਧੂ ਜੀ ਦਾ ਠੀਕ ਹੈ ਜੀ ਗੁਰੂ ਸਰ ਵਾਲੇ ਰੋਡ ਤੇ ਮਕਾਨ ਆ ਉਹਨਾਂ ਦਾ ਅੱਛਾ ਅੱਛਾ ਚਾਹ ਤੇ ਮੁੜ ਕੇ ਏਸੇ ਪਿੰਡ ਦੇ ਆ ਜੀ ਉਹ ਹਾਂ ਜੀ ਇੱਥੋਂ ਦੇ ਆ ਜੀ ਠੀਕ ਹੈ ਉਹ ਮੁੜ ਕੇ ਫ ਉਹ ਛਿਗਾਨ ਪੜ ਬੰਦਾ ਹਾਂ ਉਹ ਤੋਂ ਗੀਤਾਂ ਦੇ ਵਿੱਚ ਆਵਦਾ ਨਾਉ ਨਹੀਂ ਚ ਪੈਂਦਾ ਅੱਛਾ ਅੱਛਾ ਉਹ ਦੇਵਤਰੀ ਚ ਵਾਲੇ ਕੋਲੇ ਕਿਤਾਬਾਂ ਚਲੇ ਗਈਆਂ ਉਹ ਪਾਉਣ ਲੱਗ अच्छा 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 हां ठीक है जी अच्छा अंकल जी हुन आपा जे गल करियेबी थोटे ਪਿੰਡ ਦਾ ਸੀਗਾ ਤੁਹਾਡੇ ਪਿੰਡ ਦਾ ਇੱਕ ਮਾਨ ਸੀ ਹਨਾ ਬਹੁਤ ਉੱਚਾ ਉੱਚੀ ਹਸਤੀ ਸੀ ਕਿਵੇਂ ਪਿੰਡ ਦਾ ਮਤਲਬ ਤੁਸੀ ਜਾਣੇ ਹੋ ਨਾ ਪਰ ਕੀ ਗੱਲਾਂ ਬਾਤਾਂ ਕੋਈ ਪੁੱਛਦੇ ਨੇ ਲੋਕ ਵੀ ਕੀ ਗੱਲ ਬਾਤਾਂ ਉਹਦੇ ਕਿਵੇਂ ਫਕਰ ਮਹਿਸੂਸ ਹੁੰਦਾ ਬਹੁਤ ਜਿਆਦਾ ਜਦੋਂ ਮੜਾਇਆ ਦੱਸਦਗੇ ਗਾਂਢ ਤੇ ਪਿੰਡੋਂ ਆਇਆ ਚਾਹ ਪਾਣੀ ਪੁੱਛਦਾ ਅਗਲਾ ਭੱਜ ਕੇ ਮਿਲਦਾ ਜੀ اچھا ਜੀ ਹਾਂਜੀ ਅਜੇ ਬਚਪਨਾਂ ਉਹਨਾਂ ਦਾ ਮਾਨਕ ਸਾਹਿਬ ਦਾ ਇੱਥੇ ਗੁਜ਼ਰਿਆ ਹੋਊਗਾ ਹਾਂਜੀ ਹਾਂਜੀ ਇੱਥੇ ਬਚਾ ਅੱਛਾ ਤੁਹਾਡੇ ਦਾ ਮਤਲਬ ਹਾਣੀ ਪ੍ਰਵਾਣੀ ਰਹੇ ਹੋਣਗੇ ਮਾਨਕ ਸਾਹਿਬ ਜੀ ਕਿਵੇਂ ਮੈਥੋਂ ਵੱਡੇ ਸੀਗੇ ਜੀ ਅੱਛਾ ਹ ਉਹ ਇਕੱਠੇ ਅਸੀਂ ਰਹਿੰਦੇ ਰਹੇ ਅੱਡੇ ਤੇ ਅੱਡਾ ਜਦੋਂ ਚਾਲੂ ਨਹੀਂ ਸੀ ਨਾ ਹੋਇਆ ਉਹਨਾਂ ਰਾਤ ਨੂੰ 10 11 12 ਵਜੇ ਦੇ ਬੈਠੇ ਹੁੰਦੇ ਅੱਛਾ ਇਹ ਗਾਇਕੀ ਦਾ ਜਿਹੜਾ ਉਹਨਾਂ ਦੇ ਅੰਦਰ ਸੀਗਾ ਉਹ ਪਹਿਲਾਂ ਹੀ ਸੀਗਾ ਜਾਂ ਕਿਵੇਂ ਅਚਾਨਕ ਹੀ ਤੁਹਾਨੂੰ ਪਤਾ ਲੱਗਿਆ ਵੀ ਯਾਰ ਕਲਾਕਾਰ ਬਣ ਗਿਆ ਨਹੀਂ ਜੀ ਇਹ ਨਾ ਪਹਿਲਾਂ ਬਚਪਨ ਤੋਂ ਅਡੇਰਿਆ ਸਾਡਾ ਇੱਥੇ ਗੁਰੂ ਸਾਹਿਬ ਹਾਂਜੀ ਹਾਂਜੀ ਬਾਬਾ ਕਰਨੈਲ ਦਾਸ ਦਾ ਠੀਕ ਹੈ ਜੀ ਉੱਥੇ ਗਾਉਂਦਾ ਗੁੰਦਾ ਹੁੰਦਾ ਸੀਗਾ ਉੱਥੋਂ ਬਾਅਦ ਹੌਲੀ ਹੌਲੀ ਜੀ ਚੜ੍ਹਾਈ ਹੋ ਗਈ ਚੜ੍ਹਾਈ ਹੋ ਗਈ ਹਾਂਜੀ ਠੀਕ ਹੈ ਜੀ ਅੱਛਾ ਅੰਕਲ ਜੀ ਪਿੰਡ ਵਾਲਿਆਂ ਨੇ ਕਦੇ ਸੋਚਿਆ ਨਹੀਂ ਹੈਗਾ ਜਾਂ ਬਾਹਰੋਂ ਕੋਈ ਗੱਲਬਾਤ ਹੋਈ ਹੋਵੇ ਵੀ ਭਈ ਹੁਣ ਕਿਉਂਕਿ ਮਾਨਕ ਸਾਹਿਬ ਦੀ ਵੀ ਕੋਈ ਸਥਾਨ ਬਣਾਇਆ ਜਾਵੇ ਛੋਟਾ ਮੋਟਾ ਵੀ ਤਾਂ ਕਿ ਮਤਲਬ ਕਿ ਕੋਈ ਯਾਦ ਜਿਵੇਂ ਕੱਲ ਨੂੰ ਮੇਲਾ ਕਰਵਾਉਣਾ ਪਵੇ ਵੀ ਇੱਕ ਪੱਕੀਏ ਪੱਕੇ ਤੌਰ ਤੇ ਟਿਕਾਣਾ ਹੋਵੇ ਇਹ ਜੀ ਮੈਂ ਤੁਹਾਨੂੰ ਦੱਸ ਦਾਂ ਜਦੋਂ ਮੋਢੀ ਬੰਨ ਮੂਰੇ ਲੱਗੇ ਫੇਰ ਹੁੰਦਾ ਜੀ ਹਾਂਜੀ ਹਾਂਜੀ ਇਹਨਾਂ ਦੇ ਘਰ ਦੇ ਇੱਥੇ ਆਏ ਜੀ ਮਾਨਕ ਸਾਹਿਬ ਦੇ ਮੇਰਾ ਯਾਰ ਦੋ ਤਾਈ ਆਕ ਲਗੇ ਤੋਂ ਅੱਛਾ ਉਹਨੇ ਕਹਿਆ ਬੀਬੀ ਜੀ ਗੱਲ ਕਰਨੀ ਹੈ ਹਾਂ ਕਹਿੰਦੇ ਜੀ ਕਰਾਓ ਕਰੋ ਉਹ ਕਹਿੰਦਾ ਸਾਰੇ ਪੰਜਾਬ ਦੇ ਵਿੱਚ ਕਹਦਾ ਮੇਰਾ ਸੋਹਣਾ ਪਿੰਡ ਜਲਾਲਕੋੜੇ ਸੋਹਣਾ ਪਿੰਡ ਜਲਾਲਕੋੜੇ ਹਾਂ ਕਹਿੰਦਾ ਇਹ ਕਰਤਾ ਨਾਲ ਨਾਲ ਤੇ ਕਹਿੰਦਾ ਤੂੰ ਕਨਾਲ ਦੋਕਨਾਲਾ ਇੱਥੇ ਲੈ ਮੈਨੂੰ ਮਾਰੀ ਰੰਗ ਮੇਰਾ ਲਲਾ ਨੰਬਰ ਮੈਂ ਉਹਨੇ ਪਏ ਪਏ ਇਕੱਠੇ ਕਰਕੇ ਭੇਜ ਪਮ ਮੈਂ ਵੀ ਭੇਜਾਂ ਅੱਛਾ ਕਿ ਤੂੰ ਬਾਹਰੋਂ ਕਿਵੇਂ ਬਾਹਰੋਂ ਕੈਨੇਡਾ ਚ ਗਿਆ ਸੀ ਕੈਨੇਡਾ ਚੋਂ ਆਇਆ ਸੀ ਆ ਅੱਛਾ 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 ਪਰ ਮੋਢੀ ਨਾ ਲੱਗਦੇ ਮੁਰੇ ਮਤਲਬ ਕਿ ਮੂਰੋ ਪ੍ਰਬੰਧਨ ਚਾਹੀਦਾ ਹੈ ਮੂਰੋ ਕਰਨ ਵਾਲੇ ਚਾਹੁੰਦੇ ਨੇ ਪਿਆਰ ਕਰਨ ਵਾਲੇ ਬਹੁਤ ਨੇ ਪੈਸੇ ਦੇਣ ਨੂੰ ਪਿਆਰ ਪੈਸਾ ਬਹੁਤ ਜਿਆਦਾ ਜੇ ਉਹ ਤਾਂ ਕਹਿੰਦੇ ਜਹੇ ਜਹੇ ਆਖੋ ਉਹੇ ਜੇ ਬਣਾ ਦਿੰਦੇ ਨੇ ਅੱਛਾ ਤੇ ਜੀ ਰੋਗ ਇਥੋਂ ਦੇ ਨਹੀਂ ਲੱਗਦੇ ਸਾਡੇ ਸਰਾਜ ਨਹੀਂ ਹਾਂ ਆ ਗੱਲ ਹੋ ਗਈ ਅੱਛਾ ਇਹ ਕਵਰਾਂ ਦੇ ਅੰਦਰ ਨਹੀਂ ਬਣਾ ਸਕਦੇ ਹਾਂ ਜੀ ਕਹਿੰਦੇ ਸਾਡੇ ਸਰਾਜ ਨਹੀਂ ਵਾ ਇੱਕ ਬੰਦੇ ਲੱਤ ਲਾਤੀ ਮੁੜ ਕੇ ਸਾਰਿਆਂ ਦੀ ਸਾਰੀ ਹੋ ਗਏ ਹਾਂ ਕਿਉਂਕਿ ਮੈਂ ਇੱਕ ਚੀਜ਼ ਦੇਖਿਆ ਤੇ ਬੋਰਡ ਲੱਗਿਆ ਹੋਇਆ ਉਹ ਹਰੇਕ ਪਿੰਡ 'ਚ ਨਹੀਂ ਹੁੰਦਾ ਇਹ ਇੱਥੇ ਮੈਨੇ ਲੈਰੀ ਸਪੈਸ਼ਲ ਦੇਖਿਆ ਵੀ ਏ ਜੀ ਜਿਰਿਆ ਹੋ ਗਈ ਨਾ ਫਿਰ ਇੱਕ ਦੂਜੇ ਨਾਲ ਇਹ ਮਤਲਬ ਸਪੈਸ਼ਲੀ ਮਾਨਕ ਸਾਹਿਬ ਲਈ ਲਾਇਆ ਗਿਆ ਹੈ ਮਾਨਕ ਸਾਹਿਬ ਦਿਖਾਤਾ ਲਾਇਆ ਗਿਆ ਹੈ ਅੱਛਾ ਜੇ ਉਹ ਹੁਣ ਕ ਬੈਸਵਾ ਦੋ ਬੈਸਵੇ ਲੈ ਗਏ ਜਿੱਥੇ ਜਗ੍ਹਾ ਬਣਾਵੇ ਰਹਿੰਦੀ ਦੁਨੀਆ ਤਾਂ ਚੇਤੇ ਹੋਵੇ ਚੇਤੇ ਹੋਵੇ ਮੈਂ ਇਹ ਸੋਚ ਰਿਹਾ ਸੀਗਾ ਵੀ ਚਲੋ ਹਨਾ ਇੱਕ ਬੜਾ ਨਾਮੀ ਕਲਾਕਾਰ ਹੋਇਆ ਬੜਾ ਉਹਨੂੰ ਮੈਂ ਬਹੁਤ ਆਖਿਆ ਸੀ ਉਹਦੇ ਘਰਦਿਆਂ ਨੂੰ ਮੈਂ ਕਿਹਾ ਵੀ ਇੱਥੇ ਥੰਮ ਲਾ ਕੇ ਇੱਥੇ ਮੈਂ ਲੇਟਰ ਪਾ ਦਣਾ ਤੇ ਕਚਰਿਆਂ ਨੂੰ ਲੈ ਕੇ ਲਾ ਦਣਾ ਤੂੰ ਬੁੱਥ ਲਾ ਹਾਂ ਵੀ ਥੋੜੇ ਆਪਣੀ ਜਗ੍ਹਾ ਚ ਹਾਂ ਤੇ ਭਾਈ ਉਹ ਕਹਿੰਦੀ ਬਾਈ ਤੈਨਾਂ ਪਿੰਡ ਦਾ ਮੈਂ ਕਿਹਾ ਪਿੰਡ ਦਾ ਲੜੂ ਮੈਂ ਨਾਲ ਲੜੂ ਤੈਨੂੰ ਤੈਨੂੰ ਹਾਂ ਮੈਂ ਕਿਹਾ ਮੈਂ ਜ਼ਿੰਮੇਵਾਰ ਹਾਂ ਉਹਦਾ ਜ਼ਿੰਮੇਵਾਰ ਹੈ ਤੇ ਜੇ ਹੁਣ ਇਹਦਾ ਆਪਣੀ ਜਗ੍ਹਾ ਮੇਰੀ ਹਾਂ ਤੇ ਮੈਂ ਕਿਹਾ ਜੇ ਤੂੰ ਕਬਰ ਦੇ ਕੋਲੇ ਹੀ ਲਾਉਣਾ ਨਹੀਂ ਪੈਸਾ ਲਾਉਣਾ ਤਾਂ ਇੱਥੇ ਲਾ ਲਾ ਹਾਂ ਇੱਥੇ ਲਾ ਲਾ ਬਿਲਕੁਲ ਨਹੀਂ ਉਹਦੇ ਸਾਹਮਣੇ ਬਿਲਕੁਲ ਇੱਥੇ ਲਿਆ ਜਾਵੇ ਜੇ ਜਗ੍ਹਾ ਜਗਾ ਦਾ ਜੀ ਮਿਲਦੀ ਹੈ ਜਿੱਥੇ ਮਰਜ਼ੀ ਲੈ ਲੋ ਪਰ ਲਾਉਣ ਵਾਲਾ ਹੋਵੇ ਨਾ ਪੈਸੇ ਦੋਸਤੋ ਪਿਆਰੇ ਅੰਕਲ ਜੀ ਕਹਿੰਦੇ ਵੀ ਪਿਆਰ ਕਰਨ ਵਾਲੇ ਬਹੁਤ ਨੇ ਪੈਸੇ ਦੇਣਾ ਵੀ ਚਾਹੁੰਦੇ ਨੇ ਪਰ ਮੂਰੇ ਪ੍ਰਬੰਧਨ ਨਹੀਂ ਹੈਗਾ ਕੋਈ ਹੈ ਨਹੀਂ ਵੀ ਜਿਆ ਕਿਉਂਕਿ ਦੋਸਤੋ ਮੈਂ ਤੁਹਾਨੂੰ ਦੱਸ ਦਵਾ ਕਿ ਅੰਕਲ ਦੀ ਬਿਲਕੁਲ ਦੁਕਾਨ ਨੇੜੇ ਹੈਗੀ ਆ ਆ ਕਬਰਿਸਤਾਨ ਰਹਿ ਗਿਆ ਇਹਦੇ ਨਾਲ ਹੀ ਪਰ ਹੁਣ ਅੰਕਲ ਜੀ ਨੇ ਦੱਸਤਾ ਕਿ ਉਹਨਾਂ ਦਾ ਕੋਈ ਪਰਿਵਾਰ ਜ ਹੈ ਉਹਨਾਂ ਦਾ ਘਰ ਤਾਂ ਹੁਣ ਉਹਨਾਂ ਦੇ ਭਤੀਜੇ ਕੋਲੇ ਹੈ ਇਸ ਕਰਕੇ ਆਪਾਂ ਹਨਾ ਕਿਸੇ ਦੀ ਪ੍ਰਾਈਵੇਸੀ ਨਹੀਂ ਦਿਖਾਵਾਂਗੇ ਕਿਉਂਕਿ ਮਾਨਕ ਸਾਹਿਬ ਦਾ ਪਰਿਵਾਰ ਇੱਥੇ ਰਹਿੰਦੀ ਨਹੀਂ ਰਹੀ ਹੈ ਜਾਂ ਉਹਨਾਂ ਦਾ ਕੋਈ ਸੈਪਰੇਟ ਉਹ ਸ਼ਾਇਦ ਮੈਨੂੰ ਲੱਗਦਾ ਵੀ ਦਿਖਾਉਣਾ ਠੀਕ ਨਹੀਂ ਰਹੂਗਾ ਪਰ ਮੈਂ ਇੱਕ ਵਾਰੀ ਫੇਰ ਤੋਂ ਤੁਹਾਨੂੰ ਦਿਖਾ ਦਵਾਂ ਕਿ ਸਪੈਸ਼ਲੀ ਜਿਹੜਾ ਉਹ ਬੋਰਡ ਲੱਗਿਆ ਹੋਇਆ ਉਹ ਬੋਰਡ ਲੱਗਿਆ ਹੋਇਆ ਪਰ ਜੇ ਮੈਂ ਕਹਿੰਦਾ ਵੀ ਚਲੋ ਬੋਰਡ ਦੀ ਕੋਈ ਇਤਰਾਜ਼ ਹੈ ਇਸ ਜਗ੍ਹਾ ਦੇ ਉੱਤੇ ਤਾਂ ਉਹਦੇ ਸਾਹਮਣੇ ਕਿਤੇ ਇੱਥੇ ਥੋੜੀ-ਬਹੁਤੀ ਜਿਹੜੀ ਜਗ੍ਹਾ ਲੈ ਕੇ ਉਹ ਜ਼ਰੂਰ ਲਈ ਜਾਵੇ ਤਾਂ ਕਿ ਕੱਲ ਨੂੰ ਮਾਨਕ ਸਾਹਿਬ ਦੇ ਨਾਂ ਤੇ ਮੇਲੇ ਲੱਗ ਸਕਣ ਮਾਨਕ ਸਾਹਿਬ ਨੂੰ ਆਉਂਦੇ ਜਾਂਦੇ ਲੋਕ ਸਲਾਮ ਕਰਦੇ ਨੇ ਸੋ ਉਹਨਾਂ ਦੇ ਬੈਠਣ ਲਈ ਜ ਆ ਮਾੜਾ-ਮੋਟਾ ਪਾਣੀ ਧਾਣੀ ਦਾ ਪ੍ਰਬੰਧ ਹੋ ਜਾਏ ਉੱਥੇ ਹਨਾ ਕੋਈ ਪਾਣੀ ਦਾ ਕੋਈ ਕੈਂਪਰ ਰੱਖਿਆ ਜਾਵੇ ਪਾਣੀ ਦਾ ਕੋਈ ਛੋਟਾ-ਮੋਟਾ ਪ੍ਰਬੰਧ ਹੋ ਜਾਏ ਕੋਈ ਬੈਠਣ ਦੀਆਂ ਚਾਰ ਕੁਰਸੀਆਂ ਲੱਗ ਜਾਣ ਆਉਂਦੇ ਜਾਂਦੇ ਜੋ ਮਾਨਕ ਸਾਹਿਬ ਨੂੰ ਮਿਲਣਾ ਚਾਹੁੰਦੇ ਹੁ ਮਤਲਬ ਹੋਣਾ ਚਾਹੀਦਾ ਥੋੜਾ ਰਕਾਣਾ ਨਸੀਬ ਚਮਕਤੇ ਅਤੇ ਕਿਸਮਤ ਬਦਲ ਦੇ ਥੇੜਨੀ ਲਾਤੀ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100 ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹਾਲ ਪਰੇਸ਼ਾਨੀ ਜਿਵੇਂ ਪਿਆਰ ਚ ਤੋਖਾ ਲਵ ਮੈਰਿਜ ਵਸ਼ਿਕਰਣ ਕਰਵਾਉਣਾ ਜਾਤ ਉੜਵਾਉਣਾ ਸੌਤਨ ਦੁਸ਼ਮਨ ਦਾ ਖਾਤਮਾ ਪਤੀ ਪਤਨੀ ਚ ਝਗੜਾ ਤਲਾਕ ਕੇਸ ਵਿਦੇਸ਼ ਚ ਪੱਕੇ ਹੋਣਾ ਕਰਜ਼ਾ ਮੁਕਤੀ ਔਲਾਦ